ਸਸ਼ਟਿਕਾਲ ਮੈਸ ਹੋਮਸ ਸੋ ਹੋਤਾ ਤੁਸੀਂ ਵੇਖ ਰਹੇ ਹੋ ਚੈਨਲ ਪੋਸੂਨਾਮਾ ਪੋਸੂਨਾਮਾ ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੋਸਤੋ ਜੇ ਇਹਨਾਂ ਦਿਨਾਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜੇ ਰਿਸ਼ਤੇ ਸਾਡੇ ਬੜੇ ਰਿਸਪੈਕਟਡ ਬੜੇ ਸਤਕਾਰਯੋਗ ਰਿਸ਼ਤੇ ਹੋਇਆ ਕਰਦੇ ਸਨ ਅੱਜ ਕਾਰਨ ਕੀ ਹੈ ਕਿ ਉਹ ਰਿਸ਼ਤਿਆਂ ਦੇ ਉੱਪਰ ਵੀ ਸਵਾਲੀਆ ਨਿਸ਼ਾਨ ਜਿਹੜੇ ਨੇ ਉਹ ਲੱਗ ਰਹੇ ਨੇ ਅੱਜ ਦੁਨੀਆ ਦੇ ਵਿੱਚ ਕੁਸੀਂ ਦੇਖੋ ਕਿ ਸੋਸ਼ਲ ਮੀਡੀਆ ਤੇ ਇੰਨਾ ਕੁਝ ਦਿਖਾਇਆ ਜਾ ਰਿਹਾ ਹੈ ਉਹਨਾਂ ਸਭ ਨੂੰ ਕਈ ਵਾਰੀ ਦੇਖਣ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਅਸੀਂ ਲੋਕ ਵਾਕਈ ਅਸਲੀਅਤ ਤੋਂ ਕੌਹਾਂ ਦੂਰ ਹਾਂ ਇੱਕ ਬਨਾਪਤੀਪਨ ਜਿਹੜਾ ਹੈ ਉਹ ਆਪਾਂ ਜਿਹੜਾ ਹੈ ਲੈ ਕੇ ਤੁਰੇ ਫਿਰਦੇ ਹਾਂ ਜੇ ਸਾਹਿਤ ਦੀ ਗੱਲ ਕਰੀਏ ਤੇ ਸਾਹਿਤਕਾਰ ਜਿਹੜੇ ਨੇ ਬਹੁਤ ਖੂਬੀ ਆਪਣੀਆਂ ਸੇਵਾਵਾਂ ਦੇ ਰਹੇ ਨੇ ਸਮਾਜ ਦੇ ਵਿੱਚ ਜੋ ਚੱਲ ਰਿਹਾ ਹੈ ਉਹ ਉਸ ਦੇ ਬਾਰੇ ਲਿਖ ਵੀ ਰਹੇ ਨੇ ਕਵਿਤਾਵਾਂ ਦੇ ਰੂਪ ਵਿੱਚ ਗੀਤਾਂ ਦੇ ਰੂਪ ਵਿੱਚ ਲੇਖਾਂ ਦੇ ਰੂਪ ਵਿੱਚ ਔਰ ਇਸ ਤੋਂ ਇਸ ਤੋਂ ਆਪਾਂ ਕੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਹਿਤਕਾਰ ਆਪਣੀ ਪੋਜ਼ਿਟਿਵ ਡਿਊਟੀ ਨਿਭਾ ਰਹੇ ਨੇ ਕਿ ਆਪਾਂ ਉਹਨਾਂ ਦੇ ਸਾਹਿਤ ਨੂੰ ਪੜਨ ਤੋਂ ਬਾਅਦ ਕੋਈ ਪੋਜ਼ਿਟਿਵ ਗੱਲ ਸੋਚਦੇ ਹਾਂ ਇਸ ਸਵਾਲੀਆ ਨਿਸ਼ਾਨ ਕਿਉਂ ਖੜਾ ਹੋਇਆ ਹੈ ਔਰ ਖਾਸ ਕਰਕੇ ਮੈਂ ਉਸ ਸਮੇਂ ਦੀ ਗੱਲ ਕਰਦਾ ਜਦੋਂ ਇਸ ਸੰਸਕਾਰ ਦਿੱਤੇ ਜਾਂਦੇ ਸਨ ਪਰਿਵਾਰਾਂ ਦੇ ਵਿੱਚੋਂ ਜਦੋਂ ਪਰਿਵਾਰ ਦੀ ਮਤਲਬ ਬੱਚੀ ਜਵਾਨ ਹੋਣ ਲੱਗਦੀ ਸੀ ਤੇ ਮਾਤਾ ਉਸ ਨੂੰ ਕਿੰਨੇ ਸੰਸਕਾਰ ਦਿੰਦੀ ਸੀ ਪੁੱਤ ਇਸ ਇਸ ਧਾਇਰੇ ਵਿੱਚ ਰਹਿਣਾ ਹੈ ਜੇ ਤੁਸੀਂ ਇਸ ਧਾਇਰੇ ਤੋਂ ਬਾਹਰ ਨਿਕਲੇ ਤਾਂ ਤੁਸੀਂ ਸੱਚਮੁੱਚ ਮਤਲਬ ਪਰਿਵਾਰ ਤੋਂ ਇਹਦਾ ਮਤਲਬ ਦੂਰ ਜਾ ਰਹੇ ਹੋ ਇੱਕ ਦਾਇਰਾ ਦਿੱਤਾ ਜਾਂਦਾ ਸੀ ਸੰਸਕਾਰ ਦਿੱਤੇ ਜਾਂਦੇ ਸੀ ਅਕਲ ਔਰ ਤਮੀਜ਼ ਦਿੱਤੀ ਜਾਂਦੀ ਸੀ ਲੇਕਿਨ ਅੱਜ ਕਿਤੇ ਨਾ ਕਿਤੇ ਮੁਬਾਰਕ ਬਾਦ ਦੇ ਪਾਤਰ ਨੇ ਉਹ ਬੱਚੀਆਂ ਜੋ ਅੱਜ ਵੀ ਸੰਸਕਾਰਾਂ ਵਿੱਚ ਵਜੀਆਂ ਹੋਈਆਂ ਨੇ ਲੇਕਿਨ ਜੋ ਕਿਤੇ ਨਾ ਕਿਤੇ ਬਾਹਰ ਨਿਕਲ ਚੁੱਕੀਆਂ ਨੇ ਉਹਨਾਂ ਨੂੰ ਸੰਸਕਾਰ ਜ਼ਰੂਰ ਸਿੱਖਣੇ ਚਾਹੀਦੇ ਨੇ ਅੱਜ ਇਸ ਵਿਸ਼ੇ ਨੂੰ ਲੈ ਕੇ ਮੇਰੇ ਨਾਲ ਪੰਜਾਬੀ ਦੇ ਨਾਮਵਰ ਲੇਖਿਕਾ ਮੈਡਮ ਸੁਰਿੰਦਰ ਕੌਰ ਬਾੜਾ ਜੀ ਜਿਹੜੇ ਕੀ ਬਾ ਕਮਾਲ ਲਿਖਦੇ ਨੇ ਬਹੁਤ ਅੱਛਾ ਲਿਖਦੇ ਨੇ ਔਰ ਖਾਸ ਕਰਕੇ ਰਿਸ਼ਤਿਆਂ ਨੂੰ ਲੈ ਕੇ ਤਾਂ ਬਾ ਕਮਾਲ ਲਿਖਦੇ ਨੇ ਅੱਜ ਉਹਨਾਂ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਭੈਣ ਜੀ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੇਰੇ ਸਤਕਾਰਯੋਗ ਵੀਰ ਜੀ ਸ਼ੋਮਚੋਤਾ ਹਕਮ ਅੱਛਾ ਭੈਣ ਜੀ ਸਵਾਲ ਇਹ ਹੈ ਕਿ ਤੁਸੀਂ ਬਤੌਰ ਸਾਹਿਤਕਾਰ ਦੇਖੋ ਕਿੰਨੇ ਸਾਲਾਂ ਤੋਂ ਸਾਹਿਦੀ ਸੇਵਾ ਕਰਦੇ ਆ ਰਹੇ ਹੋ ਤੁਹਾਡੇ ਲੇਖ ਵੀ ਪੜੇ ਨੇ ਕਵਿਤਾਵਾਂ ਵੀ ਪੜੀਆਂ ਨੇ ਗੀਤ ਵੀ ਪੜੇ ਨੇ ਲੇਕਿਨ ਮੇਰਾ ਇੱਕੋ ਹੀ ਸਵਾਲ ਹੈ ਭੈਣ ਜੀ ਕਿ ਪਹਿਲਾਂ ਜਦੋਂ ਲਿਖਦੇ ਸੀ ਉਸ ਵੇਲੇ ਦੀ ਲਿਖਤ ਦੇ ਵਿੱਚ ਤੇ ਅੱਜ ਦੀ ਲਿਖਤ ਦੇ ਵਿੱਚ ਅੱਜ ਜਦੋਂ ਤੁਸੀਂ ਅੱਜ ਦੇ ਮਾਹੌਲ ਨੂੰ ਲਿਖਦੇ ਹੋ ਤੇ ਤੁਹਾਨੂੰ ਕਿੰਨਾ ਕੁ ਫਰਕ ਉਸ ਸਮੇਂ ਦੇ ਮਾਹੌਲ ਨਾਲ ਲੱਗਦਾ ਹੈ ਤੇ ਅੱਜ ਦੇ ਮਾਹੌਲ ਦਾ ਲੱਗਦਾ ਹੈ बहुत ही वादिया सवाल आदा कर दूसरी बहुत ही व्याशा चुनिया गा जो कि अज इस विशेष बहुत ही, विशे ही जरूरत है मेरी एक गजल है असली ने चेहरे ते पाए मखौते ਕੇਹਰੇ ਤੇ ਪਾਏ ਮਖਾਤੇ ਮੈਂ ਇੱਕ ਕਾਪੜੀ ਲਿਖਦੀ ਹੋਰ ਗੱਲ ਕਰਾਂਗੀ ਅਸਲੀ ਆ ਕੀ ਅਸਲੀ ਕੀ ਪਿੱਛੇ ਕਿਉਂ ਨਕਲੀ ਚਿਹਰੇ ਹੁੰਦੇ ਨੇ ਅਹ ਅਸਲੀ ਚਿਹਰੇ ਆ ਪਿੱਛੇ ਕਿਉਂ ਨਕਲੀ ਕਿਹੜੇ ਹੁੰਦੇ ਨੇ ਪਰ ਉਹ ਨਕਲੀ ਚਿਹਰਿਆਂ ਨੇ ਦਿਲ ਕਿਸੇ ਦਾ ਮੋਇਆ ਨਾ ਉਹ ਹੋਏ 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 ਨਕਲੀ ਚਿਹਰਾ ਕਦੇ ਕਿਸੇ ਦਾ ਦਿਲ ਨਹੀਂ ਮੋਹ ਸਕਦਾ ਜੇ ਉਹਨੂੰ ਆਪ ਸਮਝਣਾ ਆਵੇ ਦੂਸਰੇ ਨੂੰ ਵੇਖਣ ਵਾਲੇ ਨੂੰ ਤਾਂ ਖੁਦਾ ਉਹਨੂੰ ਇਹ ਜੀ ਬਿਨ ਹੀ ਦੇ ਦੰਦਾ ਹੈ ਜੀ ਸਮਝ ਦੇ ਦਿੰਦਾ ਹੈ ਜੀ ਵਿਵੇਕ ਦੇ ਦਿੰਦਾ ਕਿ ਉਹ ਉਹ ਸਮਝਣ ਨੂੰ ਮਜਬੂਰ ਹੋ ਜਾਂਦਾ ਕਿ ਇਹ ਮੇਰੇ ਵਾਸਤੇ ਠੀਕ ਨਹੀਂ ਹੈ ਤੇ ਅੱਜ ਤੁਸੀਂ ਕਰ ਰਹੇ ਹੋ ਰਿਸ਼ਤਿਆਂ ਦੀ ਗੱਲ ਕਿ ਰਿਸ਼ਤੇ ਕਿਉਂ ਦੂਰ ਹੋ ਰਹੇ ਨੇ ਜੀ ਇੱਕ ਦੂਜੇ ਤੋਂ ਕਿਉਂ ਦੂਰ ਹੋ ਰਹੇ ਨੇ ਤੇ ਜੋ ਅੱਜ ਮੈਂ 50 ਸਾਲ ਪਹਿਲਾਂ ਦੀ ਗੱਲ ਕਰਾਂ ਤੇ ਉਹਨਾਂ ਰਿਸ਼ਤੇ ਬੜੇ ਨਿੱਕੇ ਹੁੰਦੇ ਸੀ ਅੱਜ ਤੁਸੀਂ ਹੁਣ ਸੋਸ਼ਲ ਮੀਡੀਆ ਦੀ ਵੀ ਗੱਲ ਕਰੀ ਐ ਸੋਤਾ ਵੀਰ ਦੀ ਤੇ ਮੈਂ ਕੱਲ ਹੀ ਦੇਖ ਰਹੀ ਸੀ ਸੋਸ਼ਲ ਮੀਡੀਆ ਤੇ ਟੀਵੀ ਤੇ ਦੇਖ ਰਹੀ ਸੀ ਤੇ ਇੱਕ ਨੂ ਨੂਸ ਹਸ ਨੇ ਇੱਕ ਬਜ਼ੁਰਗ ਸੱਸਾ ਉਹਦੀ ਨੋ ਅਗੇ ਉਹਨਾਂ ਦਾ ਕੋਈ ਘਰ ਵਿੱਚ ਮਰਦ ਨਹੀਂ ਸੀ ਕੋਈ ਸਹਾਰਾ ਨਹੀਂ ਸੀ ਉਹ ਆਪਣੇ ਧੀ ਨੂੰ ਆਪਣੇ ਉਹਦੇ ਵਿੱਚ ਲਈ ਘਰ ਵਿੱਚ ਉਹ ਸਾਡੀ ਸੇਵਾ ਕਰੂਗੀ ਜੀ ਉਹ ਸਾਡੀ ਸੇਵਾ ਕਰੂਗੀ ਕਿ ਕਿ ਲੋਗ ਉਹ ਦੋਨਾਂ ਨੂੰ ਲੈਂਦਾ ਜਣੀ ਵੀ ਆਪਣੇ ਸਹੂਲਤ ਵਾਸਤੇ ਲੇਕਿਨ ਉਹ ਉਹ ਸੀ ਮਾ ਨੂੰ ਕਰੰਟ ਲਾਉਂਦੀ ਆ ਹਾਏ ਰੱਬਾ ਕਰੰਟ ਲਾ ਰਹੀ ਹੈਗੀ ਔਰ ਔਰ ਔਰੋ ਕੇ ਦੱਸਦੀ ਹੈ ਉਹ ਕਿਸੇ ਸੰਸਥਾ ਵਾਲਿਆਂ ਨਾਲ ਲੈ ਕੇ ਦੁਬਾਰਾ ਫੇਰ ਮਿੰਤਾ ਕਰਕੇ ਪੰਚਾਇਤ ਦੀਆਂ ਕਰਕੇ ਉਹਨਾਂ ਨੂੰ ਦੁਬਾਰਾ ਲੈ ਦੁਬਾਰਾ ਫੇਰ ਉਹੀ ਕੰਮ ਕਰਦੀ ਹੈਗੀ ਤੋ ਫੇਰ ਆਪ ਲੈਣਾ ਇਹ ਸੀ ਉਹਨਾਂ ਨੂੰ ਤੇ ਉਹ ਜਦੋਂ ਇਹੀਆਂ ਗੱਲਾਂ ਬਿੰਗਦੇ ਮਾ ਵੀ ਦੋ ਰਿਸ਼ਤਾ ਦਾ ਕਿਸੇ ਦਾ ਪੱਕਾ ਭੁਤਰ ਹੁੰਦਾ ਹੀ ਨਹੀਂ ਜੀ ਬਿਲਕੁਲ ਇੱਕ ਮਾਂ ਜੰਮਦੀ ਹੈਗੀ ਬੜੀ ਮੋਹ ਨਾਲ ਜੰਮਦੀ ਹੈਗੀ ਬੜੀ ਤੈ ਨਾਲ ਜੰਮਦੀ ਹੈਗੀ ਤੇ ਬੜਾ ਉਹਨੂੰ ਪਾਲਦੀ ਆ ਜੀ ਤੇ ਤੁਸੀਂ ਸੈਲਸਕਾਰਾਂ ਦੀ ਵੀ ਗੱਲ ਕਰੀ ਹੈਗੀ ਜਿਹੜੇ ਪਹਿਲੇ ਸੈਲਸਕਾਰ ਸੀਏ ਉਦੋਂ ਮਾਵਾ ਕੋਲੇ ਟਾਈਮ ਹੁੰਦੇ ਸੀ ਹਾਂ ਸਭ ਤੋਂ ਵੱਡੀ ਗੱਲ ਤੁਸੀਂ ਕੀਤੀ ਹੈ ਜੀ ਉਹ ਜਵਦੀਆਂ ਧੀਆ ਉਹ ਜਦੋਂ ਧੀ ਉਹਨਾਂ ਦੀ ਛੋਟੀ ਹੁੰਦੀ ਸੀ ਤੇ ਉਹ ਬੱਚਿਆਂ ਦੇ ਨਾਲ ਗੁੜੀਆਂ ਗੁਲੀਆਂ ਜਿਵੇਂ ਖੇਡਦੀ ਸੀ ਇੱਕ ਦੂਜੇ ਨਾਲ ਫਿਰ ਉਹ ਆਪਣੀ ਗੱਲ ਦੱਸਦੀ ਹੈ ਕਿ ਪੰਜਾਬ 70 ਸਾਲ ਪਹਿਲਾਂ ਦੀ ਗੱਲ ਆ 50 ਸਾਲ ਦੀ ਜੀ ਅਸੀਂ ਅਸੀਂ ਮੁੰਡੇ ਕੁੜੀਆਂ ਸਾਡਾ ਜਿੱਡੇ ਰੋਲ ਬਾੜਾ ਆਇਆ ਜੀ ਖੇਤ ਹੀ ਖੇਤ ਹੁੰਦੇ ਸੀ ਤੇ ਮਾਕਿ ਮੁੰਡੇ ਕੁੜੀਆਂ ਇਕੱਠੇ ਹੀ ਖੇਡਦੇ ਹੁੰਦੇ ਸੀ ਜੀ ਸਾਨੂੰ ਪਤਾ ਹੀ ਨਹੀਂ ਸੀ ਸਾਡੇ ਨਾਲ ਕੋਈ ਕੁੜੀ ਖੇਡਦੀ ਆ ਕਿ ਮੁੰਡੇ ਤੇ ਮਾਪਿਆਂ ਨੇ ਵੀ ਨਹੀਂ ਫਿਰ ਰੋਕਿਆ ਜੇ 12 ਮੂਹਰੇ ਵੱਜ ਜਾਣੇ ਤੇ ਫਿਰ ਪਾਪਾ ਨੇ ਕਹਿਣਾ ਆ ਜਾਓ ਚਲੋ ਆਪਾਂ ਆਪਣੇ ਘਰ ਬੱਚੇ ਆਪਾਂ ਚਲੋ ਕੀ ਬਾਤ ਹੈ ਚਲੋ ਚਲੋ ਤੇ ਉਹ ਪਤਾ ਨਹੀਂ ਸੀ ਹੁੰਦਾ ਪਰ ਅੱਗੇ ਸੀ 4 ਤੇ 3 ਸਾਲ ਦੀ ਧੀ ਨੂੰ ਵੀ ਮੁੰਡੇ ਦੇ ਨਾਲ ਖੇਡਣ ਤੋਂ ਰੋਕਦੇ ਆ ਹੂੰ ਮਾਚੇ ਹੋ ਗਿਆ ਸ਼ਮਾ ਬਦਲ ਗਿਆ ਤੇ ਉਦੋਂ ਮਾਂ ਕੋਲੇ ਮੈਂ ਗੱਲ ਕਰਦੀ ਸੀ ਉਦੋਂ ਮਾਂ ਕੋਲ ਟਾਈਮ ਹੁੰਦੇ ਸੀ ਤੇ ਜਦੋਂ ਤੁਸੀਂ ਜਵਾਨ ਹੋਣ ਲੱਗਦੇ ਤੁਸੀਂ ਗੱਲ ਵੀ ਕਰੀਏ ਜ਼ਿਕਰ ਵੀ ਕਰਿਆ ਜਦੋਂ ਤੁਸੀਂ ਜਵਾਨ ਹੁੰਦੇ ਸੀ ਤਾਂ ਬਹੁਤ ਮਾਪੇ ਉਹਨੂੰ ਅਗਲਾ ਦਿੱਤੀ ਸੀ ਸਮਝਾ ਦਿੱਤੀ ਸੀ ਨਿਰਵੇਕ ਦਿੱਤੀ ਸੀ ਪੁੱਤਰਾ ਕਿ ਜੇ ਘਰ ਲਈ ਜਾਣਾ ਜੇ ਜਾਣਾਗਾ ਤੇ ਬੜੇ ਤਰੀਕੇ ਨਾਲ ਜਾਣਾ ਬੜੇ ਸਲੀਕੇ ਨਾਲ ਜਾਣਾ ਬੜੇ ਅੱਗ ਨਾਲ ਜਾਣਾ ਸਤਕਾਰ ਨਾਲ ਜਾਣਾ ਜੇ ਕੋਈ ਸਾਡੀ ਗਲੀ ਦਾ ਮੁੰਡਾ ਗਾ ਤੇ ਉਹ ਤੁਹਾਡਾ ਭਰਾ ਆ ਹੂੰ ਬਿਲਕੁਲ ਬਹੁਤ ਥੋੜਾ ਭਰਾ ਹੈ ਜਾਂ ਬੇਸ਼ੱਕ ਨਾਲ ਦਾ ਜੰਮਿਆ ਨਹੀਂ ਪਰ ਨਾਲ ਦੇ ਜੰਮੇ ਤੋਂ ਵੱਧ ਕੇ ਆ ਉਹ ਜੀ ਅਸੀਂ ਤਾਂ ਸਮਝਦਾ ਹੈਗਾ ਦੇਖਿਆਗਾ ਅੱਜ ਤੁਸੀਂ ਦੇਖੋ ਕਿ ਸਕੇ ਭੈਣ ਭਰਾ ਦਾ ਵੀ ਕੋਈ ਵਿਸ਼ਵਾਸ ਨਹੀਂ ਹੈਗਾ ਓਏ ਹੋਏ ਓਏ ਹੋਏ ਸਕੇ ਭੈਣ ਭਰਾ ਦਾ ਦੇਖੀਏ ਗੱਲਾਂ ਸੁਣ ਦੇਗੇ ਤੇ ਉਦੋਂ ਕਰਨਾ ਤੇ ਕਰਨ ਬੰਦ ਕਰਨ ਨੂੰ ਠੀਕ ਕਰਦਾਗਾ ਨਹੀਂ ਮੈਂ ਮੈਂ ਭੈਣ ਜੀ ਸੁਰਿੰਦਰ ਭੈਣ ਜੀ ਮੈਂ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਮੇਰੀਆਂ ਹਰ ਗੱਲਾਂ ਦਾ ਜਵਾਬ ਦੇ ਰਹੇ ਹੋ ਪੁਰਾਣੇ ਸਮੇਂ ਦੇ ਵਿੱਚ ਜਿਹੜਿਆ ਬਜ਼ੁਰਗਾਂ ਦਾ ਸਤਕਾਰ ਸੀ ਮੈਨੂੰ ਯਾਦ ਹੈ ਕਿ ਸਾਡੇ ਜਦੋਂ ਦਾਦਾ ਜੀ ਘਰ ਦੇ ਵਿੱਚ ਆਉਂਦੇ ਸੀ ਤੇ ਗੜੀ ਵਿੱਚੋਂ ਖੰਗ ਕੇ ਆਉਂਦੇ ਸੀ ਤੇ ਘਰ ਦੇ ਵਿੱਚ ਮੇਰੀ ਮੰਮੀ ਹਣੀ ਜਾਂ ਹੋਰ ਸਾਡੀਆਂ ਚਾਚੀਆਂ ਤਾਈਆਂ ਉਹ ਖੰਗ ਤੋਂ ਬਾਅਦ ਆਪਣੀ ਚੁੰਨੀ ਜਿਹੜੀ ਉਹ ਟੋਲਣ ਲੱਗ ਪੈਂਦੀਆਂ ਸੀ ਕਿ ਬਾਪੂ ਜੀ ਆ ਰਹੇ ਆ ਕਿਤੇ ਸਿਰ ਨੰਗਾ ਨਾ ਸਾਡਾ ਦੇਖ ਲੈਣ ਉਹ ਸਾਰੇ ਕੁਛ ਅੱਜ ਖਤਮ ਹੋ ਗਿਆ ਇਹੀ ਉਹ ਹੀ ਤਾਂ ਸਨਸਕਾਰ ਸੀ ਨਾ ਸਾਡੇ ਜੀ ਉਹੀ ਤਾਂ ਸਾਡਾ ਅਦਬ ਸੀ ਨਾ ਉਹੀ ਤਾਂ ਸਾਡਾ ਸਤਿਕਾਰ ਸੀ ਬਜ਼ੁਰਗਾਂ ਦਾ ਹਾਏ ਇਹ ਮੈਂ ਵੀ ਦੇਖਿਆ ਕਿ ਮੇਰੇ ਵੱਡੇ ਮਾਮੀ ਜੀ ਸੀ ਜਿਹੜੇ ਉਹ ਸਾਡੇ ਲੋਕ ਚੱਕਰ ਦੇ ਵਿੱਚ ਉਹਨਾਂ ਪਤਾ ਸੂਟ ਵੀ ਪਾਇਆ ਹੁੰਦਾ ਕਿ ਤੇ ਬਾਹਰ ਜਾਣਾ ਜੰਗਲਪਾਰੀ ਉਹਨੋਂ ਕੋਣਾ ਹੁੰਦੇ ਸੀ ਘਰ ਤੇ ਲੈਟਰੀਨ ਨਾ ਹੈਨਾ ਜਾਣਾ ਹੁੰਦਾ ਸੀ ਤੇ ਉਹ ਸਾਡੇ 3 ਮੀਟਰ ਦੀ ਚਾਦਰ ਲੈ ਕੇ ਮੈਂ ਛੋਟੀ ਜੀ ਹੁੰਦੀ ਸੀ ਚਾਦਰ ਲੈ ਕੇ ਉੱਤੇ ਵੀ ਕੋਈ ਹੱਥ ਵੀ ਨਾ ਦੇਖੇ ਓਏ ਹੋਏ ਚਾਦਰ ਲੈ ਕੇ ਉੱਤੇ ਫੇਰ ਬਾਹਰ ਜਾਇਆ ਕਰਦੇ ਸੀਗੇ ਅਰ ਨਾਲ ਤਾਂ ਗਿਆ ਕਦੇ ਮੇਰੇ ਨਾਲ ਨਹੀਂ ਜਾਂਦੀ ਸੀ ਤੇ ਕਦੇ ਕੋਈ ਜਾਂਦੇ ਹੁੰਦੇ ਸੀ ਕਿ ਮੈਨੂੰ ਤਾਂ ਛੋਟੇ ਹੀ ਸੀ ਇੰਨੇ ਜਾਂਦੇ ਨਹੀਂ ਸੀ ਮੈਨੂੰ ਪਰ ਮੈਨੂੰ ਜਿਆਦਾ ਮੈਂ ਦੇਖਿਆ ਹੈਗਾ ਉਹ ਪਰ ਉਹ ਤੁਸੀਂ ਗੱਲ ਕਰੀਏ ਬਜ਼ੁਰਗਾਂ ਦੀ ਬਜ਼ੁਰਗ ਜਦੋਂ ਆਉਂਦੇ ਸੀ ਤੇ ਖੰਗ ਕੇ ਆਉਂਦੇ ਸੀ ਕਿ ਸਾਡੀ ਨੋਹ ਕਿੱਦਾਂ ਬੈਠੀ ਹੋਊਗੀ ਕਿੱਦਾਂ ਨਹੀਂ ਬੈਠੀ ਹੋਊਗੀ ਹੈ ਵੀ ਉਹ ਉਹਨਾਂ ਨੇ ਜਦੇ ਕੱਪੜਾ ਚੱਕਣਾ ਆਪਣਾ ਪੱਲਾ ਕਰਨਾ ਘੁੱਡਾ ਦਾ ਮਤਲਬ ਇਹ ਹੁੰਦਾ ਸੀ ਘੁੱਡਾ ਦਾ ਮਤਲਬ ਕੋਈ ਬਹੁਤ ਵੱਡੀ ਗੱਲ ਨਹੀਂ ਸੀ ਘੁੱਡਾ ਦਾ ਮਤਲਬ ਹੁੰਦਾ ਸੀ ਆਦਬ ਆਦਬ ਸਰਕਾਰ ਇੱਕਨ ਹੋਰ ਦੀ ਸੀਗੀ ਹੋਰ ਕੋਈ ਵੱਡੀ ਗੱਲ ਨਹੀਂ ਸੀ ਤੇ ਉਦੋਂ ਰੱਖਦੀਆਂ ਸੀ ਸਾਡੀਆਂ ਨੋਹਾਦੀਆਂ ਜੇਕਰ ਧੀ ਚਲੋ ਨੂਨ ਦਾ ਪੱਲਾ ਕਰਨਾ ਨਹੀਂ ਚੱਕਣੀ ਆ ਕਦੇ ਵੇਲੇ ਧੀ ਵੀ ਧੀ ਵੀ ਜਦੋਂ ਉਹ ਵੀ ਚੱਕ ਲੈਂਦੀ ਕੁੜੀ ਸੱਤ ਤੇ ਲੈਂਦੀ ਜੋ ਉਹ ਨੰਗੇ ਸਿਰ ਨਹੀਂ ਸੀ ਕੱਢਦੀ ਮੈਨੂੰ ਯਾਦ ਆ ਗਿਆ ਕਿ ਜਿਹਦੇ ਮੈਂ ਗੜੀ ਕਿਲਾ ਕਿਉਂ ਕੁੜੀਆਂ ਰੋੜੇ ਖੇੜੋਦੀਆਂ ਹੁੰਦੀਆਂ ਸੀ ਰੋੜੇ ਛੱਗਾ ਖੇਡ ਨਹੀਂ ਆਉਂਦੀ ਸੀ ਪੁਰਾਣੀ ਗੱਲ ਆ ਜਿੱਦਾਂ ਕਿਸੇ ਬੱਚੇ ਨੂੰ ਪਤਾ ਹੀ ਨਹੀਂ ਛੱਗਾ ਕੀ ਹੁੰਦੀਆਂ ਨੇ ਕੀ ਹੁੰਦੀਆਂ ਨੇ ਹਾਂਜੀ ਅਸੀਂ ਖੇਡਣਾ ਤੇ ਜਦ ਦੇਖਣਾ ਵੀ ਮੇਰੇ ਨਾਨਾ ਆ ਗਿਆ ਭਾਈ ਅਸੀਂ ਆਪਣੇ ਨਾਨਲੇ ਨੂੰ ਭਾਈ ਆ ਜਾਂਦੇ ਸੀ ਮੇਰੀ ਮਾਂ ਕਹਿੰਦੀ ਸੀ ਨਾ ਭਈਆ ਜਿੱਦੋਂ ਆਪਣੀ ਮਾਂ ਨੂੰ ਭਾਈ ਆਂਦੀ ਸੀ ਤੇ ਮੈਂ ਵੀ ਆਪਣੀ ਨਾਨੀ ਨੂੰ ਭਾਈ ਆਂਦੀ ਸੀ ਮੇਰੇ ਜਿਆਦੇ ਪਾਲਣ ਪੋਸ਼ਣ ਨਾਲ ਕੇ ਘਰੇ ਹੋਇਆ ਜੀ ਜਦ ਦੇਖਣਾ ਵੀ ਭਈਆ ਆ ਗਿਆ ਰੋਣੇ ਪੈਰਾਂ ਨਾਲ ਆਪਣਾ ਨੂੰ ਖੰਡਾ ਕੇ ਤੇ ਭੱਜਣਾ ਕਰ ਲਓ ਹਾਈ ਹਾਈ ਮਤਲਬ ਮਤਲਬ ਸੁਰਿੰਦਰ ਜੀ ਇਹ ਡਰ ਨਹੀਂ ਬਲਕਿ ਪਿਆਰ ਹੁੰਦਾ ਸੀ ਇੱਜ਼ਤ ਹੁੰਦੀ ਸੀ ਉਹਨਾਂ ਦੇ ਪ੍ਰਤੀ ਹਾਂ ਜੀ ਡਰ ਵੀ ਹੁੰਦਾ ਸੀ ਪਿਆਰ ਦੇ ਹੁੰਦਾ ਸੀ ਸਤਕਾਰ ਵੀ ਹੁੰਦਾ ਸੀ ਤੇ ਉਹ ਡਰ ਦੇ ਵਿੱਚ ਸਾਰਾ ਕੁਝ ক্লোਜ ਹੋ ਜਾਂਦਾ ਸੀ ਉਹਦੇ ਵਿੱਚ ਸਮਝ ਆ ਜਾਂਦਾ ਸੀ ਆ ਬਿਲਕੁਲ ਤੇ ਜਦੋਂ ਪਰ ਮੈਂ ਗੱਲ ਕਰਦੀ ਸੀ ਵੀ ਮਾਂ ਕੋਲ ਵੇਹਲ ਹੁੰਦਾ ਸੀ ਮਾਂ ਬਹੁਤ ਕੁਝ ਸਿਖਾਉਂਦੀ ਸੀ ਤੇ ਜਦੋਂ ਕੁੜੀ ਦਾ ਵਿਆਹ ਹੋਣ ਦੀ ਗੱਲ ਹੋਣੀ ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਤੇ ਕੁੜੀ ਦਾ ਵਿਆਹ ਹੋਣਾ ਸਭ ਤੋਂ ਸੇਡੀਆਂ ਟੱਕੀਆਂ ਕਰਨੀਆਂ ਦੇਖਣੀਆਂ ਉਹਨਾਂ ਨੇ ਮਿੱਡੀਆਂ ਗੁੰਦਣੀਆਂ ਉਹ ਮਿੱਡੀਆਂ ਉਹ ਦਿਨ ਖੋਦਦੇ ਹੁੰਦੇ ਸੀ ਜਿੱਦਣ ਦੂਜੇ ਦਿਨ ਬਰਾਤ ਆਉਣੀ ਤੇ ਸਵੇਰੇ ਸਵੇਰੇ ਪਹਿਲਾਂ ਨਾ ਇਹ ਜੋ ਇਹ ਕਰਦੇ ਹੁੰਦੇ ਸੀਗੇ ਜੀ ਤੇ ਨੇਈ ਰੋਈ ਕਰਦੇ ਸੀਗੇ ਤੇ ਉਦੋਂ ਫਿਰ ਮੋਨਾਈ ਤੋਂ ਇਹਦੇ ਗੀਤ ਵੀ ਗਾਉਂਦੀ ਹੁੰਦੇ ਅਸੀਂ ਉਹ ਗੀਤ ਜਿਹੜੇ ਹੁੰਦੇ ਸੀਗੇ ਬੜੇ ਇੱਕ ਰੂਹ ਨੂੰ ਟੰਬਣ ਵਾਲੇ ਹੁੰਦੇ ਸੀ ਕਿ ਰੋਹ ਦੇ ਵਿੱਚ ਸਕੂਲ ਲਿਆਉਣ ਵਾਲੇ ਸੀ ਅੰਦਰ ਵੜ ਜਾਣ ਵਾਲੇ ਹੁੰਦੇ ਸੀ ਉਹ ਜ਼ਰੂਰ ਫਿਰ ਉਸ ਤੋਂ ਬਾਅਦ ਉਹ ਉਹ ਕੁੜੀਆਂ ਉਹਦਣ ਮੇਡੀਆਂ ਖੋਲਦੀਆਂ ਹੁੰਦੀਆਂ ਸੀ ਕਿ ਉਹ ਸਹੇਲੀਆਂ ਕਿ ਬੜਾ ਪਿਆਰ ਹੁੰਦਾ ਸੀ ਤੇ ਉਹ ਨਾ ਉਹਨਾਂ ਦੇ ਅੱਖਾਂ 'ਚ ਤੁਰਨ ਵੇਲੇ ਰੱਜ ਕੇ ਹੰਝੂ ਹੁੰਦੇ ਸੀ ਹਾਈ ਰੱਬਾ ਸਹੇਲੀਆਂ ਦੇ ਆਪਣੀ ਭੈਣਾਂ ਤੋਂ ਵੀ ਵੱਧ ਕੇ ਪਿਆਰ ਹੁੰਦਾ ਸੀ ਛੇਲੀਆਂ ਦਾ ਭੈਣਾਂ ਨੇ ਤਾਂ ਹੁੰਦਾ ਹੀ ਸੀ ਤੇ ਉਹ ਛੇਲੀਆਂ ਵੀ ਭੈਣਾਂ ਤੋਂ ਵੱਧ ਪਿਆਰ ਕਰਦੀਆਂ ਸੀਗੀਆਂ ਤੇ ਫਿਰ ਜਦੋਂ ਕਿਤੇ ਸ਼ਾਵਣ ਦਾ ਮਹੀਨਾ ਆਉਂਦਾ ਸੀ ਹੂੰ ਉਹ ਤੁਸੀਂ ਦੇਖੋ ਜਦੋਂ ਕੁੜੀ ਤੁਰਦੀ ਸੀਗੀ ਜੀ ਡੋਲਦੀ ਤੁਰਦੀ ਕੰਦਾ ਵੀ ਰੋ ਪੈਂਦੀਆਂ ਸੀ ਹੋਈ ਮੈਂ ਕਹਿੰਦੀ ਆ ਵੀ ਕੋਈ ਇਹ ਜਿਹਾ ਇਨਸਾਨ ਨਹੀਂ ਹੋਣਾ ਬਜ਼ੁਰਗ ਵੱਟਾ ਜਵਾਨ ਗੱਬਰੂ ਉਹ ਕੋਈ ਅੱਖਾਂ ਤੇ ਨਾ ਹੰਝੂ ਆਉਣ ਲੇਕਿਨ ਅੱਜ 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 ਸੁਰਿੰਦਰ ਭੈਣ ਜੀ ਅੱਖਾਂ ਤੇ ਹੁੰਦੇ ਤਾਂ ਜ਼ਰੂਰ ਅਥਰੂ ਆ ਬਹੁਤ ਸਾਰੇ ਵਿਆਹ ਚ ਦੇਖਿਆ ਪਰ ਜਿਸ ਕਦਰ ਤੁਸੀਂ ਦੱਸ ਰਹੇ ਆ ਕਿ ਇੱਕ ਦੂਜੇ ਦੇ ਗਲ ਲਾ ਕੇ ਰੋਣਾ ਮਤਲਬ ਸਕੀਆਂ ਸਹੇਲੀਆਂ ਦੇ ਨਾਲ ਆਪਸੀ ਰਿਸ਼ਤੇ ਰਿਸ਼ਤੇ ਜਿਹੜੇ ਹੁੰਦੇ ਸੀ ਉਹਨਾਂ ਦੇ ਨਾਲ ਲੇਕਿਨ ਅੱਜ ਜਿਹੜਾ ਹੈ ਉਹ ਕਿਤੇ ਨਾ ਕਿਤੇ ਹੈ ਤਾਂ ਜ਼ਰੂਰ ਇੱਕ ਫਾਰਮੈਲਟੀ ਜੀ ਨਜ਼ਰ ਆਉਂਦੀ ਹੈ ਆਰਮੇਟਿਕ ਆਫਰ ਹੁੰਦੇ ਨੇ ਉਹ ਐਵੇਂ ਹੀ ਹੁੰਦੇ ਨੇ ਕਿਵੇਂ ਕਹਿੰਦੇ ਹੁੰਦੇ ਬੀਬਲਾ ਤੁਮ ਮਗਰ ਮਸੋ ਦੇ ਹੰਝੂ ਗੇ ਹਾਂ ਹਾਂ ਵੀ ਜਦੋਂ ਸਾਡੀਆਂ ਮਾਵਾ ਭੈਣਾ ਚਾਤੀਆਂ ਤਾਈਆਂ ਡੋਲੀ ਦੇ ਮਗਰ ਰੋ ਕੇ ਕਹਿੰਦੀਆਂ ਅਸੀਂ ਬੀਬੀ ਛੱਡਨੀ ਪੀਰੀ ਬੀਬੀ ਛੱਡਨੀ ਪੀਰੀ ਦਾ ਪਾਵਾ ਛੱਡ ਨਹੀਂ ਹੋਂਦਾ ਵਾ ਧਾਵੇ ਵੜੇ ਲੈ ਨਹੀਂ ਚੱਲੇ ਬੀਬੀ ਛੱਡਨੀ ਬਹੁਤ ਮੈਂ ਮੈਂ ਵਿੱਚ ਬੋਲਿਆ ਨਹੀਂ ਬਹੁਤ ਸੋਹਣਾ ਲੱਗ ਰਿਹਾ ਭੈਣ ਜੀ ਬਹੁਤ ਸੋਹਣਾ ਲੱਗ ਰਿਹਾ ਪਲੀਜ਼ ਖੁਦ ਹੰਤੀਓਂ ਗਿਰ ਰਹੇ ਨੇ ਉਹਨਾਂ ਕੋਈ ਐਸੀ ਰੂਹ ਨਹੀਂ ਸੀ ਹੁੰਦੀ ਕੋਈ ਐਸੀ ਅੱਖ ਨਹੀਂ ਸੀ ਹੁੰਦੀ ਜਿਹਦੇ ਚ ਅਥਰੂ ਨਹੀਂ ਸੀ ਗਿਰਦੇ ਤੇ ਅੱਜ ਦਾ ਅੱਜ ਜਦੋਂ ਕੁੜੀਆਂ ਤੁਰਦੀਆਂ ਨੇ ਬਸ ਪਹਿਲੇ ਨੰਬਰ ਦੇ ਤਾਂ ਕੁੜੀਆਂ ਬਹੁਤ ਜ਼ਿਆਦਾ ਕੁੜੀਆਂ ਆਪਣੇ ਆਪ ਵਿਆਹ ਕਰਾ ਰਹੀਆਂ ਨੇ ਇੱਕ ਵਾਰ ਆਪਾਂ ਪਹਿਲਾਂ ਵੀ ਗੱਲ ਕਰੀ ਸੀ ਤਲਾਕ ਦੀ ਤੇ ਉਹਨਾਂ ਦੇ ਨੇ ਝਗੜੇ ਝੜੇ ਹੋਦੇ ਇੱਕ ਬੱਚਾ ਵੀ ਨਹੀਂ ਹੋ ਰਾਂਦਾ ਤੱਕ ਵੀ ਝਗੜੇ ਹੋ ਜਾਂਦੇ ਨੇ ਬੱਚਾ ਹੋ ਜਾਂਦਾ ਤਾਂ ਬੱਚੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਮਾਪਿਆਂ ਤੋਂ ਕਿਉਂਕਿ ਮਾਪੇ ਦਾ ਪਿਆਰ ਬੱਚੇ ਨੂੰ ਚਾਹੀਦਾ ਮਾਪੇ ਦਾ ਸਤਕਾਰ ਬੱਚੇ ਨੂੰ ਚਾਹੀਦਾ ਮਾਪੇ ਦਾ ਪਾਲਣ ਪੋਸ਼ਣ ਚਾਹੀਦਾ ਬੱਚੇ ਨੂੰ ਤੇ ਉਹ ਬੱਚਾ بڑا ਉੱਚਾਈਆਂ ਤੇ ਜਾਂਦਾ ਉਹ ਖੁਸ਼ ਹੋ ਕੇ ਜਾਂਦਾ ਹੈ ਹੈਨਾ ਉਹ ਗੱਲਾਂ ਸਾਡੇ ਵਿੱਚ ਬਹੁਤ ਘਟ ਗਈਆਂ ਨੇ ਵੀਰ ਜੀ ਤੇ ਅਗਵਨੀ ਨਹੀਂ ਰਹੀ ਸਤਕਾਰ ਨਹੀਂ ਰਹੀ ਮੁਹੱਬਤ ਨਹੀਂ ਰਹੀ ਜੇ ਮੁਹੱਬਤ ਹੈ ਤਾਂ ਫਾਰਮੈਲਟੀ ਵੀ ਹੈਗੀ ਅੱਛਾ ਸੁਰਿੰਦਰ ਸੁਰਿੰਦਰ ਭੈਣ ਜੀ ਇੱਕ ਸਵਾਲ ਹੋਰ ਹੈ ਬਤੌਰ ਸਾਹਿਤਕਾਰਾ ਤੁਸੀਂ ਇੰਨਾ ਸਾਹਿਤ ਲਿਖਿਆ ਹੈ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਤੁਹਾਡੀਆਂ ਕਿਤਾਬਾਂ ਨੂੰ ਪੜ੍ਹਿਆ ਵੀ ਹੈ ਲੇਖ ਜਿਹੜੇ ਲਿਖਦੇ ਉਹਨਾਂ ਨੂੰ ਵੀ ਪੜ੍ਹਿਆ ਹੈ ਖਾਸ ਕਰਕੇ ਜਦੋਂ ਤੁਸੀਂ ਤੀਆਂ ਦੀ ਗੱਲ ਕਰਦੇ ਆ ਤੇ ਤੀਆਂ ਨੂੰ ਲੈ ਕੇ ਬਹੁਤ ਕੁਝ ਲਿਖਿਆ ਬਹੁਤ ਕੁਝ ਗਾਇਆ ਅੱਜ ਵੀ ਤੁਹਾਡਾ ਪਿਆਰ ਸਤਕਾਰ ਸਨਮਾਨ ਅਲੱਗ-ਅਲੱਗ ਸੰਸਥਾਵਾਂ ਵੱਲੋਂ ਕੀਤਾ ਜਾਂਦਾ ਬਾਦਬ ਬਾਦਬ ਤੁਹਾਨੂੰ ਫੁਲਕਾਰੀ ਉੱਪਰ ਤਾਣ ਕੇ ਚਾਰ-ਪੰਜ ਕੁੜੀਆਂ ਬੱਚੇ ਉਹ ਪਕੜ ਕੇ ਬੜੇ ਆਦਰ ਨਾਲ ਲੈ ਕੇ ਆਉਂਦੇ ਹੋ ਉਸ ਬਿਨਾਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਕੀ ਉਸ ਵਾਤਾਵਰਨ ਨੂੰ ਤੁਸੀਂ ਆਪਣੀ ਲਿਖਤ ਵਿੱਚ ਕਦੇ ਲਿਖਿਆ ਬਿਲਕੁਲ ਜੀ ਬਿਲਕੁਲ ਲਿਖਦੀ ਹੈ ਜਿਉਂਕਿ ਸੱਧਿਆਚਾਰ ਮੇਰਾ ਮੇਰਾ ਮੇਨ ਵਿਸ਼ਾ ਜੀ ਜਦੋਂ ਵੀ ਕਿਤੇ ਮੈਂ ਦਿਲेंद्र ਦੌਰ ਰਸ਼ਨ ਤੇ ਮੈਨੂੰ ਬੁਲਾਉਂਦੇ ਨੇ 45 ਮੀਟਰ ਦਾ ਸਮਾਂ ਹੁੰਦਾਗਾ ਤੇ ਉੱਥੇ ਜ਼ਿਆਦਾਤਰ ਗੱਲ ਮੇਰੀ ਸੱਭਿਆਚਾਰ ਦੀ ਹੁੰਦੀ ਆ ਤੇ ਉਹ ਜਦੋਂ ਜਿਹੜੇ ਸਰ ਹੁੰਦੇ ਸੀ ਉਹ ਉਹਨਾਂ ਦੇ ਇਕੱਲੇ-ਇਕੱਲੇ ਕਮਰੇ 'ਚ ਟੀਵੀ ਲੱਗੇ ਹੁੰਦੇ ਤੇ ਉਹ ਦੇਖਦੇ ਸੀ ਮੈਨੂੰ ਇੰਟਰਵਿਊ ਕਰ ਰਹੇ ਨੇ ਕਿ ਐਂਕਰ ਕੀ ਸਵਾਲ ਕਰ ਰਹੀ ਹੈ ਤੇ ਅਗਰ ਜਵਾਬ ਕੀ ਦੇ ਰਹੇ ਨੇ ਪਰ ਮੈਨੂੰ ਸਰ ਕਹਿੰਦੇ ਸੀਗੇ ਕਹਿੰਦੇ ਵੀ ਬੜਾ ਮੈਮ ਤੁਸੀਂ ਮੈਂ ਕਿਹਾ ਸਰਦ ਜੀ ਮੇਰੀ ਬਹੁਤ ਉਮਰ ਛੱਧਿਆ ਚਾਰ ਤੇ ਲੰਘ ਗਈ ਹੈ ਕਿ ਅੱਜ ਵੀ ਮੈਨੂੰ ਸੋਚਣ ਦੀ ਲੋੜ ਆ ਵਾਹ ਅੱਜ ਵੀ ਮੈਨੂੰ ਸਮਝ ਕੇ ਸੋਚਣ ਕੇ ਸੋਚ ਕੇ ਜਵਾਬ ਦੇਣ ਦੀ ਲੋੜ ਆ ਕਿ ਦੇਖੋ ਇਹ ਸਾਡਾ ਜਿਹੜਾ ਸੱਭਿਆਚਾਰ ਹੈਗਾ ਜਿਹੜੀ ਅੱਜ ਕੱਲ ਕਿਉਂਕਿ ਮਾਪੇ ਕੋਲ ਟਾਈਮ ਨਹੀਂ ਬੱਚਿਆਂ ਕੋਲ ਟਾਈਮ ਨਹੀਂ ਬੱਚੇ ਮਾਪਿਆਂ ਦੇ ਕੋਲ ਕਦੇ ਬਜ਼ੁਰਗਾਂ ਦੇ ਕੋਲ ਬੈਠ ਨਹੀਂ ਕਦੇ ਦਾਦੀ ਹੈ ਘਰ ਵਿੱਚ ਕਦੇ 2 ਮਿੰਟ ਉਹਦੇ ਕੋਲ ਬੈਠਣ ਦਾ ਮੌਕਾ ਨਹੀਂ ਦੇਖਦੇ ਤੇ ਜਦੋਂ 2 ਮਿੰਟ ਦਾਦੀ ਨੂੰ ਵੀ ਮੌਕਾ ਦੇ ਦਈਏ ਦਾਦੇ ਨੇ ਵੀ ਮੌਕਾ ਦੇ ਦਈਏ ਕਿਉਂਕਿ ਉਹ ਰੂਹ ਖੁਸ਼ ਹੋ ਜਾਈ ਉਹਨਾਂ ਦੀ ਹੈਨਾ ਤੇ ਜਦੋਂ ਆਪ ਸਭ ਤੋਂ ਮਿਲ ਜਰ ਕੇ ਮੇਰਾ ਪੁੱਤਰਾ ਹੈ ਮੇਰੀ ਪੋਤਰੀ ਹੈ ਮੇਰਾ ਦੋਤਰਾ ਵਾ ਇਹ ਮੇਰੀ ਧੋਤਰੀ ਹੈਗੀ ਹੈਨਾ ਤੇ ਮੈਂ ਮੈਂ ਰੁਝੀਆਂ ਦਿੱਤੀ ਹੈਗੀ ਮੇਰੀ ਭਾਸ਼ਾ ਵਿੱਚ ਵੀ ਬੜਾ ਥੋੜਾ ਅੰਤਰ ਹੋਊਗਾ ਜੀ ਹਾਂ ਜੀ ਤੇ ਮੇਰੇ ਮੈਂ ਤਾਂ ਬਹੁਤ ਲਿਖਦੀਆਂ ਗੀਤਾਂ ਵਿੱਚ ਵੀ ਲਿਖਦੀਆਂ ਮੇਰਾ ਇੱਕ ਕਲਾਮ ਆ ਉਹ ਮੈਂ ਲਿਖਿਆ ਹੈ ਪੰਜੀ ਪੁਰਾਣੇ ਤੁਸੀਂ ਦਾਦੇ ਦਾਦੀ ਦੀ ਗੱਲ ਕੀਤੀ ਹੈ ਮੇਰਾ ਆਖਰੀ ਪ੍ਰੇਸ਼ਨ ਹੈ ਪੁਰਾਣੇ ਸਮੇਂ ਦੇ ਵਿੱਚ ਰਾਤ ਜਦੋਂ ਪੈਂਦੀ ਸੀ ਤਾਂ ਬੱਚੇ ਜਾਦਾ ਕਰਕੇ ਦਾਦੀ ਦੀ ਗੋਦ ਵਿੱਚ ਚਲੇ ਜਾਂਦੇ ਸਗੇ ਮੈਂ ਵੀ ਜਾਂਦਾ ਰਿਹਾ ਤੁਸੀਂ ਵੀ ਜਾਂਦੇ ਰਹੇ ਹੋਗੇ ਉਹ ਫਿਰ ਬਾਤਾਂ ਦਾ ਸਿਲਸਲਾ ਖਤਮ ਹੋ ਜਾਂਦਾ ਇਹ ਬਾਤਾਂ ਦਾ ਸਿਲਸਲਾ ਜਿਹੜਾ ਸ਼ੁਰੂ ਹੋ ਜਾਂਦਾ ਸੀ ਉਹ ਕਿੱਡੀ-ਕਿੱਡੀ ਰਾਤ ਤੱਕ ਬਾਤਾਂ ਸੁਣਾਉਣੀ ਆ ਹੁੰਹਾਰਾ ਦੇਣਾ ਹੁੰਹਾਰਾ ਜਦੋਂ ਅਲੋਪ ਹੋ ਜਾਣਾ ਬੰਦ ਹੋ ਜਾਣਾ ਤੇ ਉਸੇ ਵੇਲੇ ਹੀ ਬਾਤ ਵੀ ਬੰਦ ਹੋ ਜਾਂਦੀ ਸੀ ਉਹ ਨਜ਼ਾਰੇ ਮੈਂ ਚਾਹੁੰਦਾ ਕਿ ਤੁਸੀਂ ਵੀ ਹੰਡਾਇਆ ਮੈਂ ਵੀ ਹੰਡਾਇਆ ਬਹੁਤ ساری ਦੁਨੀਆਂ ਨੇ ਹੰਡਾਇਆ ਹੋਏਗਾ ਕੀ ਉਹ ਨਜ਼ਾਰੇ ਦਾ ਅੱਜ ਦੀ ਪੀੜ੍ਹੀ ਫਾਇਦਾ ਲੈ ਰਹੀ ਹੈ ਕਿ ਨਹੀਂ ਬਿਲਕੁਲ ਨਹੀਂ ਅਜਿਹਾ ਤਾਂ ਹਈ ਨਹੀਂ ਹੋ ਗੱਲ ਜੀ ਉਹ ਅੱਛੀ ਤਾਂ ਅੱਖ ਨੇ ਆਪਣੇ ਨਾਨਾ ਜੀ ਤੋਂ ਬੜੀਆਂ ਬਾਕਾਂ ਸੁਣੀਆਂ ਲੈ ਬੜੀਆਂ ਰਾਜੇ ਰਾਣੀਆਂ ਦੇ ਕਹਾਣੀਆਂ ਸੁਣਾਉਂਦੇ ਸੀ ਔਰ Neend ਵੀ ਰਾਜੇ ਪਤਾ ਹੀ ਨਹੀਂ ਸੀ ਇਹਨਾਂ ਬਾਪ ਸੌਂਦੇ ਸੌਦੇ ਨਹੀਂ ਰਾਤ ਦੀ ਸੇਮ ਘੜਾ ਪਰਣਾ ਭੁੱਲ ਜਾਣਾ ਫਿਰ ਹਲਾਉਣਾ ਕੀ ਹੁੰਗਾ ਰੰ ਦਿੱਤਾ ਹਾਈ ਮੇਰੇ ਮੇਰੇ ਕਲਮ ਵਿੱਚ ਵੀ ਹੈਗਾ ਇਸ਼ਕ ਤੇਰੀ ਦੀਆਂ ਪੌਣੀਆਂ ਕੱਟੋਂ ਵੀ ਸਾਰੀ ਰਾਤ ਵੇ ਮੈਂ ਰਹੂ ਹੰਗਾਰੇ ਧਰ ਦੀ ਮੁੱਕਲ ਨਾ ਦੇਵੀਂ ਬਾਤ ਵੇ ਹਾਈ ਦੁਬਾਰਾ ਦੁਬਾਰਾ ਭੈਣ ਜੀ ਦੁਬਾਰਾ ਦੁਬਾਰਾ ਪੜਿਓ ਪੂਰੀ ਅੰਗੀ ਮੇਰੇ ਨਾਮੇ ਇਸ਼ਕ ਤੇਰੇ ਦੀਆਂ ਪੌਣੀਆਂ ਮੈਂ ਸੁਖੀ ਸ਼ਾਇਰਾਂ ਇਸ਼ਕ ਤੇਰੇ ਦੀਆਂ ਪੌਣੀਆਂ ਕੱਢ ਦੋਂਗੀ ਸਰੀਰ ਆ ਕਵੇ ਨਾ ਰਹੋ ਹੰਗਾਰੇ ਪਰਦੀ ਮੁੱਖ ਨਾ ਦੇਣੀ ਬਾਤ ਵੇ ਮੁੱਖ ਨਾ ਦੇਣੀ ਬਾਤ ਬਹੁਤ ਅੱਛਾ ਇਹ ਇੱਕ ਇਸਤ ਦੀ ਕੀ ਜਾ ਗਿਆ ਖੁਦਾ ਦੇ ਇਸ਼ਕ ਤੇ ਆ ਗਿਆ ਰੋ ਦਾ ਰਵਰੰਜਨ ਨਾਲ ਆ ਗਿਆ ਲੇਕਿਨ ਉਹ ਬਚਪਨ ਦੀ ਇੱਕ ਗੱਤਾਂ ਸੀ ਬਚਪਨ ਵਿੱਚ ਸੀ ਬਚਪਨ ਵਿੱਚ ਵੀ ਇਹ ਇਸ਼ਕ ਹੀ ਸਮਝਿਆ ਜਾਂਦਾ ਸੀ ਕਿ ਤੁਹਾਨੂੰ ਬੱਚਾ ਨਾਲ ਇਸ਼ਕ ਬਜੁਰਗਾਂ ਨਾਲ ਹਾਂਜੀ ਅੱਧਾ ਬਾਬੋ ਜੁਰਗਾਂ ਨਾਲ ਸਤਕਾਰ ਆ ਤੇ ਨੀਂਦ ਵੀ ਨਹੀਂ ਸੀ ਆਦੀਂ ਜਿੰਨਾ ਤੇ ਸੁਣਦੇ ਤੇ ਹੁਣ ਕਿੱਥੇ ਕੋਕ ਟੀਵੀ ਦੇਖ ਲੋ ਟੀਵੀ ਵੀ ਬੱਚੇ ਮੋਬਾਈਲਾਂ ਤੇ ਸਭ ਕੁਝ ਦੇਖ ਲੈਂਦੇ ਨੇ ਹੈਨਾ ਸਰਿੰਦਰਪ ਸਿੰਘ ਜੀ ਅੱਜ ਅੱਜ ਬਹੁਤ ਅੱਛਾ ਲੱਗਾ ਤੁਹਾਡੀ ਆਵਾਜ਼ ਸੁਣ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਕਿਉਂਕਿ ਤੁਸੀਂ ਦੁਨੀਆ ਤੁਹਾਨੂੰ ਸੁਣ ਰਹੀ ਹੈ ਔਰ ਬਸ ਵਕਤ ਦੀ ਕਮੀ ਕਰਕੇ ਤੁਹਾਡੇ ਨਾਲ ਸੰਪਰਕ ਜਿਹੜਾ ਘੱਟ ਹੁੰਦਾ ਲੇਕਿਨ ਮੈਂ ਕੋਸ਼ਿਸ਼ ਕਰਿਆ ਕਰਾਂਗਾ ਕਿ ਹਫਤੇ ਬਾਅਦ ਤੁਹਾਨੂੰ ਜ਼ਰੂਰ ਤੁਹਾਡੀ ਇਸ ਮਿੱਠੀ ਤੇ ਸੁਰੀਲੀ ਆਵਾਜ਼ ਦੇ ਨਾਲ ਮੁਖਾਤਿਬ ਹੋਇਆ ਕਰਾਂਗੇ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪੈਂਜੀ ਇਹੀ ਕਹਿਣਾ ਚਾਹੂੰਗੀ ਕਿ ਪਰਿਵਾਰਾਂ ਦਾ ਨਿਗ ਇਹ ਬਹੁਤ ਵਧੀਆ ਨਿਗ ਹੁੰਦਾਗਾ ਤੇ ਪਰਿਵਾਰਾਂ ਦੀ ਹਰ ਇੱਕ ਨੂੰ ਲੋੜ ਪੈਂਦੀ ਆ ਚਾਹੇ ਉਹ ਬੱਚੇ ਆ ਚਾਹੇ ਪੁੱਤਾਂ ਚਾਹੇ ਦੋਤੀਆ ਦੋਤਰਾ ਪੁੱਤਰਾ ਪੋਤਰੀ ਇਹ ਸਾਰਿਆਂ ਨੂੰ ਲੋੜ ਪੈਂਦੀ ਆ ਪਰਿਵਾਰਾਂ ਦੀ ਤੇ ਪਰਿਵਾਰਾਂ ਤੋਂ ਬਹੁਤ ਜ਼ਿੰਦਗੀ ਜਿਉਣ ਲਈ ਬਹੁਤ ਵਧੀਆ ਇੱਕ ਫਿਕਾ ਮਿਲਦਾ ਇੱਕ ਸਮਝ ਮਿਲਦੀ ਇੱਕ ਵਿਵੇਕ ਮਿਲਦੀ ਆ ਤੇ ਸਾਨੂੰ ਵੱਡਿਆਂ ਦੇ ਨਾਲ ਜੁੜਨਾ ਚਾਹੀਦਾ ਔਰ ਸਮਾਜ ਨੂੰ ਇਹੀ ਸੁਨੇਹਾ ਦਵਾਂਗੀ ਕਿ ਤੁਸੀਂ ਆਪਸੀ ਪਿਆਰ ਆਪਸੀ ਮੁਹੱਬਤ ਦਿਲੀ ਦਿਲੋਂ ਉਹ ਹਮੇਸ਼ਾ ਕਾਇਮ ਰੱਖੋ ਇਹ ਕਦੇ ਟੁੱਟਣ ਨਾ ਦਿਓ ਟੁੱਟ ਗਈ ਠੀਕ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣ ਜੀ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਵੀਰ ਜੀ ਸ਼ੁਕਰੀਆ ਵੀਰ ਜੀ